ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਇੱਕ ਵੀਡੀਓ ਮੈਂ ਦੇਖੀ, ਪ੍ਰੈਸ ਕਾਨਫਰੰਸ ਸੀ ਅਸਲ ਦੇ ਵਿੱਚ, ਉਹ ਕੀਤੀ ਸੰਗਰੂਰ ਦੀ ਐਮਐਲਏ ਨਰਿੰਦਰ ਕੌਰ ਭਰਾਜ ਨੇ ਤੇ ਨਾਲ ਉਹਨਾਂ ਦੇ ਬੈਠੇ ਸੀ ਆਮ ਆਦਮੀ ਪਾਰਟੀ ਦੇ ਬੁਲਾਰੇ ਤੇ ਮੀਡੀਆ ਇੰਚਾਰਜ ਬਲਤੇਜ ਪੰਨੂ। ਕੀ ਸੀ ਉਸ ਪ੍ਰੈਸ ਕਾਨਫਰੰਸ ਜਿਹੜਾ ਮੈਂ ਅੱਜ ਵੀਡੀਓ ਉੱਥੋਂ ਸ਼ੁਰੂ ਕਰ ਰਿਹਾ ਹਾਂ? ਉਹ ਇਹ ਸੀ ਕਿ ਭਰਾਜ ਇਹ ਕਹਿੰਦੀ ਹੈ, ਨਰਿੰਦਰ ਕੌਰ ਭਰਾਜ, ਕਿ ਮੈਨੂੰ ਇੱਕ ਸੁਨੇਹਾ ਆਉਂਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇੱਕ ਲੀਡਰ ਹੈ ਸੰਗਰੂਰ ਦਾ, ਉਹ ਮੈਨੂੰ ਕਹਿੰਦਾ ਕਿ ਨਾਇਬ ਸਿੰਘ ਸੈਣੀ ਤੁਹਾਨੂੰ ਮਿਲਣਾ ਚਾਹੁੰਦੇ ਨੇ, ਹਰਿਆਣਾ ਦੇ ਮੁੱਖ ਮੰਤਰੀ, ਤੇ ਉਹ ਚਾਹੁੰਦੇ ਨੇ ਕਿ ਆਪਾਂ ਇੱਕ ਬੰਦ ਕਮਰਾ ਮੀਟਿੰਗ ਕਰੀਏ ਤੇ ਉਸ ਮੀਟਿੰਗ ਦੇ ਵਿੱਚ ਉਹ ਇਹ ਆਫਰ ਦੇਣਗੇ ਤੁਹਾਨੂੰ ਕਿ ਸੰਗਰੂਰ ਤੋਂ ਤੁਹਾਨੂੰ ਟਿਕਟ ਦਿੱਤੀ ਜਾਊ, ਬਾਕੀ ਜੋ ਤੁਹਾਡੀ ਮੰਗ ਹੈ ਉਹ ਪੂਰੀ ਕੀਤੀ ਜਾਊ, ਤੁਸੀਂ ਆਪਣੇ ਸਾਥੀਆਂ ਸਮੇਤ ਭਾਜਪਾ 'ਚ ਸ਼ਾਮਲ ਹੋਇਓ। ਇਹ ਪੇਸ਼ਕਸ਼ ਨਰਿੰਦਰ ਕੌਰ ਭਰਾਜ ਕਹਿੰਦੀ ਕੀਤੀ ਤੇ ਨਾਲ ਉਸ ਤੋਂ ਬਾਅਦ ਫਿਰ ਭਰਾਜ ਨੇ ਆਪਣੀ ਜੋ ਵਫਾਦਾਰੀ ਦੇ ਕਿੱਸੇ ਕਿ ਮੈਂ ਇੱਕ ਆਮ ਘਰਾਂ ਦੀ ਕੁੜੀ, 19 ਸਾਲ ਦੀ ਕੁੜੀ ਆ ਗਈ ਸੀ ਮੈਂ ਤਾਂ ਸਿਆਸਤ ਦੇ ਵਿੱਚ। ਔਰ ਉਸ ਵੇਲੇ ਇਹ ਸਭ ਨੂੰ ਪਤਾ ਹੈ ਕਿ ਜਦੋਂ ਮਾਨ ਸਾਹਿਬ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਸੀ, ਇਹਦਾ ਪਿੰਡ ਭਰਾਜ ਹੈ ਨਰਿੰਦਰ ਕੌਰ ਦਾ, ਇੱਥੇ ਭਵਾਨੀਗੜ੍ਹ ਦੇ ਲਾਗੇ, ਤੇ ਉੱਥੇ ਬੂਥ ਨਹੀਂ ਲੱਗ ਰਿਹਾ ਸੀ ਇਹਨਾਂ ਦਾ, ਆਮ ਆਦਮੀ ਪਾਰਟੀ ਦਾ, ਤਾਂ ਬੂਥ ਇਸ ਨੇ ਲਾਇਆ ਸੀ। ਉਹਦੇ ਇਵਜ਼ ਦੇ ਵਿੱਚ ਹੀ ਸਮਝੋ ਵੀ ਇਹ ਕਾਫੀ ਕੁਛ ਇਹਨੂੰ ਮਿਲਿਆ, ਟਿਕਟ ਮਿਲੀ, ਐਮਐਲਏ ਬਣ ਗਈ, ਸਭ ਤੋਂ ਛੋਟੀ ਉਮਰ ਦੀ ਐਮਐਲਏ। ਪਰ ਕਈ ਵਾਰੀ ਕੀ ਹੁੰਦਾ ਹੈ ਕਿ ਚਰਚਾ 'ਚ ਆ ਗਈ ਛੋਟੀ ਕੁੜੀ, ਸਾਡੀ ਤਾਂ ਹੁਣ ਬੱਚਿਆਂ ਵਰਗੀ ਹੈ ਕਿਉਂਕਿ ਸਾਡੀ ਤਾਂ ਸਟੂਡੈਂਟ ਰਹੀ ਹੈ, ਤੋ ਇਸ ਕਰਕੇ ਮੈਂ ਕੋਈ ਜ਼ਿਆਦਾ ਤਾਂ ਨਹੀਂ ਕਹਿਣਾ, ਪਰ ਇਲਜ਼ਾਮ ਕਈ ਕਿਸਮ ਦੇ ਲੱਗ ਗਏ। ਇੱਕ ਤਾਂ ਇਹੀ ਲੱਗ ਗਿਆ ਕਿ 30 ਲੱਖ ਰੁਪਈਆ ਭਵਾਨੀਗੜ੍ਹ ਦੀ ਜਿਹੜੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਉਹਦੇ ਲਈ ਲਿਆ ਹੈ, ਰੌਲਾ ਰੱਪਾ ਪਿਆ, ਚਲੋ ਗੱਲ ਖਤਮ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਲਗਾਤਾਰ ਕਈ ਕਈ ਗੱਲਾਂ ਕਰਕੇ ਚਰਚਾ 'ਚ ਰਹੀ। ਹੁਣ ਗੱਲ ਇਹ ਹੈ ਕਿ ਇਹ ਕਹਿੰਦੀ ਜੀ ਮੈਨੂੰ ਪੇਸ਼ਕਸ਼ ਹੋਈ ਹੈ। ਕੀ ਪੇਸ਼ਕਸ਼ ਹੋਈ ਹੈ ਇਹ ਤਾਂ ਤੁਸੀਂ ਦੇਖਣਾ, ਤੁਹਾਡੇ ਇਹ ਗੱਲ ਹਜਮ ਹੁੰਦੀ ਹੈ ਜਾਂ ਇਹ ਇੱਕ ਸਿਆਸੀ ਡਰਾਮਾ ਹੀ ਲੱਗਦਾ ਤੁਹਾਨੂੰ? ਵੈਸੇ ਆਮ ਆਦਮੀ ਪਾਰਟੀ ਡਰਾਮੇ ਕਰਨ 'ਚ ਤਾਂ ਮਾਹਰ ਹੈ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਤੇ ਆਪਾਂ ਦੇਖਿਆ ਜਦੋਂ ਇੰਨੀ ਵੱਡੀ ਜਿੱਤ, ਜਿਹੜੀ ਪੰਜਾਬ ਨੇ ਕਦੇ ਵੀ ਨਹੀਂ ਐਡੀ ਵੱਡੀ ਜਿੱਤ ਕਿਸੇ ਨੂੰ ਦਿੱਤੀ ਸੀ, ਜਿਹੜੀ ਰਵਾਇਤੀ ਪਾਰਟੀਆਂ ਨੂੰ ਹਰਾ ਕੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਸੀ। ਉਹ ਚਾਹੁੰਦੇ ਸੀ ਕੁਝ ਵੱਡਾ ਹੋਵੇ, ਕੋਈ ਨਵਾਂ ਹੋਵੇ, ਕੋਈ ਬਦਲਾਅ ਆਵੇ, ਜਿਹੜਾ ਨਾਅਰਾ ਦਿੱਤਾ ਗਿਆ ਸੀ ਪਾਰਟੀ ਵੱਲੋਂ।
ਤੋ ਹੁਣ ਕਿੰਨਾ ਕੁ ਬਦਲਾਅ ਆਇਆ, ਕਿਉਂ ਲੋਕਾਂ ਦਾ ਮੋਹ ਭੰਗ ਹੋਇਆ ਜਾਂ ਹੋ ਰਿਹਾ ਹੈ, ਇਹ ਤਾਂ ਹੁਣ ਬਾਅਦ ਦੀ ਗੱਲ ਹੈ, 27 ਚ ਲੋਕ ਦੱਸਣਗੇ। ਲੇਕਿਨ ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਉਹ ਤਾਂ ਇਹ ਹੈ ਕਿ ਨਰਿੰਦਰ ਕੌਰ ਭਰਾਜ ਕਹਿੰਦੀ ਕਿ ਮੈਨੂੰ ਹੁਣ ਉਹ ਖਿੱਚ ਰਹੇ ਨੇ। ਇਹ ਕੀ ਕਾਰਨ ਕੀ ਹੈ ਕਿ ਇੱਕ ਮੁੱਖ ਮੰਤਰੀ ਦੂਜੇ ਸੂਬੇ ਦਾ ਇੱਕ ਐਮਐਲਏ ਨੂੰ ਇਸ ਤਰ੍ਹਾਂ ਕਹੂਗਾ? ਸਵਾਲ ਦੂਜਾ ਕਿ ਨਾਇਬ ਸਿੰਘ ਸੈਣੀ ਕੀ ਕਹਿੰਦਾ? ਉਹਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਸੈਣੀ ਸਾਹਿਬ, ਇਹ ਕੰਮ ਕੀ ਕਰ ਲਿਆ ਤੁਸੀਂ? ਉਹ ਕਹਿੰਦੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਕੌਣ ਆ ਭਾਈ, ਮੈਂ ਤਾਂ ਜਾਣਦਾ ਨਹੀਂ ਕਿਸੇ ਐਮਐਲਏ ਨੂੰ ਇਸ ਨਾਂ ਵਾਲੇ ਨੂੰ, ਮੈਨੂੰ ਨਾ ਹੀ ਉਹਦਾ ਹਲਕਾ ਪਤਾ ਹੈ। ਅੱਜ ਕੱਲ੍ਹ ਕਹਿੰਦਾ ਵੀ ਵੈਸੇ ਤਾਂ ਡਿਜੀਟਲ ਜਿਹੜਾ ਜ਼ਮਾਨਾ ਹੈ ਕਮਿਊਨੀਕੇਸ਼ਨ ਦਾ, ਜੇ ਕੋਈ ਗੱਲ ਹੈ ਤਾਂ ਪ੍ਰੂਫ ਹੁੰਦੇ ਨੇ, ਸੀਸੀਟੀਵੀ ਲੱਗੇ ਹੋਏ ਨੇ, ਵੈਸੇ ਪ੍ਰੂਫ ਨੇ, ਜੇ ਕੋਈ ਮਿਲਦਾ ਮਿਲਾਉਂਦਾ, ਕੋਈ ਸਬੂਤ ਹੈ ਇਹਦੇ ਕੋਲ? ਉਹ ਸਬੂਤ ਹੁੰਦਾ ਤਾਂ ਪੇਸ਼ ਕਰਦੇ। ਤਾਂ ਵੈਸੇ ਇਹ ਗੱਲ ਪਹਿਲਾਂ ਵੀ ਆਪਾਂ ਦੇਖੀ ਸੀ 22 ਦੇ ਵਿੱਚ, ਤੇ 22 ਤੇ 4 26, ਚੌਥਾ ਸਾਲ ਚੱਲਦਾ। ਜਦੋਂ ਇਹ ਜਿੱਤ ਕੇ ਆਏ ਉਦੋਂ ਵੀ ਇਹਨਾਂ ਨੇ ਅਪਰੇਸ਼ਨ ਲੋਟਸ ਦਾ ਰੌਲਾ ਪਾਇਆ ਸੀ, ਤੇ ਉਸ ਵੇਲੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 12 ਐਮਐਲਏ ਨੂੰ ਖਰੀਦਣ ਦੀ ਗੱਲ ਹੋਈ ਸੀ। ਵੈਸੇ ਤਾਂ ਮੈਂ ਉਦੋਂ ਵੀ ਕਿਹਾ ਸੀ ਕਿ ਮੰਨ ਲਓ 12 ਦੇ 12 ਵੀ ਲੈ ਜਾਂਦੀ ਹੈ ਭਾਰਤੀ ਜਨਤਾ ਪਾਰਟੀ, ਤਾਂ ਕੀ ਉਹ ਸਰਕਾਰ ਤੋੜ ਦੂ ਇਹਨਾਂ ਦੀ? ਇੰਨੀ ਮੈਜੋਰਟੀ ਤਾਂ ਹੈ ਇਹਨਾਂ ਕੋਲ, ਕਿਵੇਂ ਟੁੱਟ ਸਕਦੀ ਸੀ ਸਰਕਾਰ? ਖੈਰ, ਉਦੋਂ ਉਸ ਵੇਲੇ ਯਾਦ ਕਰੋ ਇੱਕ ਪ੍ਰੈਸ ਕਾਨਫਰੰਸ ਹੋਈ, ਹਰਪਾਲ ਸਿੰਘ ਚੀਮਾ ਨੇ ਆਲੇ ਦੁਆਲੇ ਬਿਠਾਏ ਹੋਏ ਸੀ ਸੀਤਲ ਅੰਗੁਰਾਲ, ਰਮਨ ਅਰੋੜਾ, ਪ੍ਰਿੰਸੀਪਲ ਬੁੱਧ ਰਾਮ, ਕੁਲਵੰਤ ਪੰਡੋਰੀ, ਬਹੁਤ 12 ਬੰਦੇ ਸੀ। ਤੇ ਉੱਥੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਇਕੱਲਾ ਹੀ ਨਹੀਂ ਹੋਇਆ, ਅਪਰੇਸ਼ਨ ਲੋਟਸ ਤੇ ਨਿਸ਼ਾਨੇ ਲਾਏ ਕਿ ਭਾਰਤੀ ਜਨਤਾ ਪਾਰਟੀ ਸਾਨੂੰ ਤੋੜਨਾ ਚਾਹੁੰਦੀ ਹੈ, ਤੇ ਦੂਜੇ ਪਾਸੇ ਤੇ ਉਸ ਤੋਂ ਬਾਅਦ ਫਿਰ ਉਹ ਗਏ ਸਾਰੇ ਇਕੱਠੇ ਹੋ ਕੇ ਡੀਜੀਪੀ ਕੋਲ ਸ਼ਿਕਾਇਤ ਕੀਤੀ, ਸੀਤਲ ਅੰਗੁਰਾਲ ਨੇ FIR ਕੀਤੀ, ਤੇ ਉਹੀ ਸੀਤਲ ਅੰਗੁਰਾਲ ਜਦੋਂ ਫਿਰ ਇਹਨਾਂ ਨੂੰ ਛੱਡ ਕੇ ਚਲਿਆ ਜਾਂਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ, ਉਸ ਵੇਲੇ ਸਾਰੀ ਗੱਲਬਾਤ ਦੱਸਦਾ ਕਿ ਕਿਵੇਂ ਅਪਰੇਸ਼ਨ ਲੋਟਸ ਦੀ ਯੋਜਨਾ ਬਣੀ। ਤੋ ਇਸ ਕਰਕੇ ਲੋਕਾਂ ਨੂੰ ਕੋਈ ਜ਼ਿਆਦਾ ਇਹਨਾਂ ਤੇ ਵਿਸ਼ਵਾਸ ਇਸ ਕਿਸਮ ਦਾ ਨਹੀਂ ਹੈ। ਤੇ ਦੂਜਾ ਇਹ ਵੀ ਇਸ ਕਰਕੇ ਵੀ ਵਿਸ਼ਵਾਸ ਡੋਲ ਗਿਆ ਕਿ ਤੁਹਾਡੀ ਸਰਕਾਰ ਹੋਵੇ, ਤੁਹਾਡੀ ਸ਼ਿਕਾਇਤ ਹੋਵੇ, ਹਾਲੇ ਤੱਕ ਕੀ ਹੋਇਆ ਜੀ ਉਹਦੇ 'ਤੇ? ਕਿਉਂ ਨਹੀਂ ਕਾਰਵਾਈ ਹੋਈ? ਕਿਹੜਾ 25-25 ਕਰੋੜ ਦੇ ਰਿਹਾ ਸੀ ਬੰਦਾ, ਉਹ ਕਿਉਂ ਨਹੀਂ ਸਬੂਤ ਇਕੱਠੇ ਕੀਤੇ, ਕਿਉਂ ਨਹੀਂ ਕਿਸੇ ਨੂੰ ਫੜਿਆ? ਤੇ ਬਿਲਕੁਲ ਉਸੇ ਤਰ੍ਹਾਂ ਜਿਵੇਂ ਅੱਜ ਜਦੋਂ ਭਰਾਜ ਇਹ ਕਹਿ ਰਹੇ ਸੀ ਕਿ ਜੀ ਮੈਨੂੰ ਉਹਨਾਂ ਨੇ ਪੇਸ਼ਕਸ਼ ਕੀਤੀ ਹੈ, ਤੇ ਸਬੂਤ ਤਾਂ ਪੇਸ਼ ਕਰੋ ਨਾ, ਲੋਕ ਤਾਂ ਕੁਛ ਮੰਨਣਗੇ ਕਿ ਜੀ ਸੱਚਮੁੱਚ ਹੀ ਭਾਰਤੀ ਜਨਤਾ ਪਾਰਟੀ ਅਜਿਹਾ ਕੁਛ ਕਰਦੀ ਹੈ। ਵੈਸੇ ਪਾਰਟੀ ਜਿਹੜੀ ਐਸੀ ਹੈ ਭਾਜਪਾ, ਉਹ ਸਰਕਾਰਾਂ ਤੋੜਨ 'ਚ ਤਾਂ ਮਾਹਰ ਹੈ, ਤੇ ਲੇਕਿਨ ਪੰਜਾਬ ਦੀ ਸਥਿਤੀ 'ਚ ਇੱਕ ਐਮਐਲਏ ਨੂੰ ਇਸ ਤਰ੍ਹਾਂ ਕਰਨਾ ਸਿੰਗਲ ਆਊਟ ਕਰਕੇ, ਇਹ ਤੇ ਥੋੜ੍ਹਾ ਜਿਹਾ ਗੱਲ ਹਜ਼ਮ ਨਹੀਂ ਹੁੰਦੀ। ਤੋ ਇਹ ਸਾਰੀ ਕਹਾਣੀ ਦੇ ਵਿੱਚ ਇੱਕ ਹੋਰ, ਜਦੋਂ ਇਸ ਕਹਾਣੀ ਨੂੰ ਜਦੋਂ ਨਾਇਬ ਸਿੰਘ ਸੈਣੀ ਇਹ ਕਹਿ ਦਿੰਦੇ ਨੇ ਕਿ ਜੀ ਇਹਨਾਂ ਦਾ ਤਾਂ ਮੈਨੂੰ ਪਤਾ ਹੀ ਨਹੀਂ ਕੌਣ ਹੈ, ਤੇ ਇਕੱਲੇ ਉਹੀ ਨਹੀਂ ਕਹਿੰਦੇ, ਫਿਰ ਅਸ਼ਵਨੀ ਕੁਮਾਰ ਜੀ ਆ ਜਾਂਦੇ ਨੇ, ਸ਼ਰਮਾ ਸਾਹਿਬ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਉਹ ਕਹਿੰਦੇ ਜੀ ਅਸਲ ਦੇ ਵਿੱਚ ਇਹ ਸਰਕਾਰ ਹਰ ਫਰੰਟ ਤੇ ਹੋ ਗਈ ਫੇਲ, ਤੇ ਹੁਣ ਆਪਣੀਆਂ ਅਸਫਲਤਾਵਾਂ ਨੂੰ ਛੁਪਾਉਣ ਦੇ ਲਈ, ਨਾਕਾਮੀਆਂ ਨੂੰ ਲੁਕਾਉਣ ਦੇ ਲਈ ਇਹ ਇਹੋ ਜਿਹੇ ਡਰਾਮੇ ਕਰਦੀਆਂ ਨੇ। ਉਹਨਾਂ ਨੂੰ ਮੌਕਾ ਦੇ ਰਹੇ ਨੇ ਨਾ ਇਹ। ਜੇ ਇਹਨਾਂ ਦਾ ਮੂੰਹ ਬੰਦ ਕਰਨਾ ਤਾਂ ਸਬੂਤ ਦਿਓ। ਗੱਲ ਸਬੂਤ ਦੀ ਨਹੀਂ ਹੈ, ਗੱਲ ਤਾਂ ਇਹ ਹੈ ਕਿ ਸੱਚਮੁੱਚ ਹੀ ਇਹ ਡਰਾਮਾ ਜਿਹੜਾ ਰਾਜਨੀਤੀ ਦੇ ਵਿੱਚ ਕਈ ਪੱਖਾਂ ਤੋਂ ਸਵਾਲ ਤਾਂ ਖੜ੍ਹੇ ਕਰਦਾ ਹੈ। ਇੱਕ ਸਵਾਲ ਹੋਰ ਹੈ ਕਿ ਕੀ ਨਰਿੰਦਰ ਕੌਰ ਭਰਾਜ ਹੀ ਤਾਂ ਨਹੀਂ ਕੋਈ ਡਰਾਮਾ ਕਰ ਰਹੀ ਆਪਣੇ ਫਾਇਦੇ ਲਈ? ਤੁਸੀਂ ਕਹੋ ਜੀ ਉਹ ਕਿਹੜਾ ਫਾਇਦਾ? ਉਹ ਫਾਇਦਾ ਇਹ ਕਿ ਮਾਨ ਸਾਹਿਬ ਨੇ ਵੀ, ਉਹਨਾਂ ਦੇ ਵੱਡੇ ਆਕਾ ਕੇਜਰੀਵਾਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਨਵੇਂ ਚਿਹਰੇ ਲੈ ਕੇ ਆਵਾਂਗੇ 50, 50 ਨਵੇਂ ਚਿਹਰੇ 117 ਚ ਜਿਉਣਗੇ, 50 ਪੁਰਾਣੇ ਜਾਣਗੇ, ਤੇ ਜਿਹੜੇ ਪੁਰਾਣੇ ਜਾਣਗੇ ਉਹਨਾਂ 'ਚ ਕਿਤੇ ਨਰਿੰਦਰ ਕੌਰ ਭਰਾਜ ਦਾ ਨਾਮ ਨਾ ਆ ਜੇ ਤੇ ਇਹਨੇ ਆਪਣੀ ਵਫਾਦਾਰੀ ਸਿੱਧ ਕਰਨ ਲਈ ਇਹ ਕੰਮ ਕੀਤਾ ਹੋਵੇ। ਇਹ ਵੀ ਤਾਂ ਹੋ ਸਕਦਾ ਨਾ, ਕੁਛ ਵੀ ਹੋ ਸਕਦਾ, ਸਿਆਸਤ ਦਾ ਇਹ ਤਾਂ ਇਹ ਵੀ ਗੱਲ ਹੋ ਸਕਦੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਹੋ ਸਕਦੀਆਂ ਨੇ, ਲੇਕਿਨ ਲੋਕ ਇਹਨਾਂ ਗੱਲਾਂ ਤੋਂ ਹੁਣ ਦੁਖੀ ਹੋ ਚੁੱਕੇ ਨੇ। ਲੋਕਾਂ ਨੂੰ ਇਹ ਗੱਲਾਂ ਹੁਣ ਤਾਂ ਐਂਟਰਟੇਨ ਵੀ ਨਹੀਂ ਕਰਦੀਆਂ। ਜਿਹੜੇ ਚੁਟਕਲੇ ਚੱਲਦੇ ਸੀ ਉਹ ਵੀ ਹੁਣ ਲੋਕ ਕਹਿੰਦੇ ਨੇ ਬਹੁਤ ਹੋ ਗਿਆ ਯਾਰ, ਤੁਸੀਂ ਦੱਸੋ ਤਾਂ ਸਹੀ। ਹੁਣ ਜਦੋਂ ਮੈਂ ਕਈ ਵਾਰੀ ਚਰਚਾ 'ਚ ਪੁੱਛਦਾ, ਜਿਹੜਾ ਮੇਰਾ ਪ੍ਰੋਗਰਾਮ ਹੈ ਡਿਬੇਟ ਦਾ, ਕਿ ਭਾਈ ਤੁਸੀਂ ਦੱਸੋ ਤੁਹਾਡਾ ਕੀ ਕਿਸ ਜਿਹੜੀ ਬੇਸ ਤੇ ਵੋਟ ਮੰਗੋਗੇ? ਉਹ ਕਹਿੰਦੇ ਜੀ ਅਸੀਂ ਕੰਮ ਹੀ ਬੜਾ ਕੀਤਾ। ਕਿਹੜੇ ਕੰਮ ਕੀਤੇ ਨੇ? ਬਿਜਲੀ ਮੁਫਤ ਕੀਤੀ ਹੈ, ਤੇ ਅਸੀਂ ਹੈਲਥ ਦਾ ਕੰਮ ਕੀਤਾ, ਹੈਲਥ ਬੀਮਾ ਯੋਜਨਾ 10 ਲੱਖ ਤੱਕ ਦੀ ਲੈ ਕੇ ਆਏ ਹਾਂ, ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ, ਅਸੀਂ ਨਸ਼ੇ ਖਤਮ ਕੀਤੇ, ਅਸੀਂ ਗੈਂਗਸਟਰਾਂ ਦੇ ਵਿਰੁੱਧ ਮੁਹਿੰਮ ਚਲਾਈ ਪ੍ਰਹਾਰ 2। ਹੁਣ ਇਹ ਲੋਕ ਇਹ ਕਹਿੰਦੇ ਨੇ ਕਿ ਇਹ ਡਿਵੈਲਪਮੈਂਟ ਹੋ ਗਈ ਜੀ, ਇਹਦੇ ਬੇਸ ਤੇ ਵੋਟ ਪਾਈਏ। ਇਹ ਤਾਂ ਤੁਸੀਂ ਨਸ਼ੇ ਤਾਂ ਕਿਹਾ ਸੀ 4 ਹਫ਼ਤੇ 'ਚ ਖਤਮ ਕਰ ਦਾਂਗੇ, ਅਸੀਂ ਬੇਅਦਬੀ ਦਾ ਇਨਸਾਫ ਦੇ ਦਾਂਗੇ ਤੁਹਾਨੂੰ 4-5 ਮਹੀਨੇ 'ਚ। ਕਿੱਥੇ ਹੈ ਜੀ ਉਹ ਇਨਸਾਫ? ਕਿੱਥੇ ਹੈ ਨਸ਼ੇ ਖਤਮ ਹੋਏ? ਹਰ ਰੋਜ਼ ਨਸ਼ੇ ਫੜੇ ਜਾ ਰਹੇ ਨੇ। ਆ ਤਾਂ ਹੁਣ ਤਾਂ ਗਵਰਨਰ ਸਾਹਿਬ ਕਹੀ ਜਾਂਦੇ ਨੇ, ਤੇ ਕੱਲ੍ਹ ਉਹਨਾਂ ਨੇ ਯਾਤਰਾ ਕਰਕੇ ਪੰਜਾਬ 'ਚ ਰੌਲਾ ਰੱਪਾ ਤਾਂ ਹੋਰ ਕਿਸਮ ਦਾ ਪਵਾਤਾ, ਤੇ ਇਹ ਵੀ ਉਹਨਾਂ ਨੇ ਗੱਲ ਕਰਤੀ ਕਿ ਜੀ ਨਸ਼ੇ ਵਿਕ ਰਹੇ ਨੇ। ਤਾਂ ਹੁਣ ਖਤਮ ਨਹੀਂ ਹੋਏ ਨਸ਼ੇ 4 ਸਾਲਾਂ 'ਚ।
ਗੈਂਗਸਟਰ ਵੱਧ ਗਏ, ਹਰ ਰੋਜ਼ ਫਿਰੌਤੀਆਂ ਦੀ ਗੱਲ ਹੋ ਰਹੀ ਹੈ। ਤੇ ਫਿਰ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਮਾਨ ਸਾਹਿਬ ਜਾਂ ਮਾਨ ਸਰਕਾਰ ਦੇ ਸਾਹਮਣੇ ਕਈ ਕਿਸਮ ਦੇ ਸਵਾਲ ਆ ਜਾਂਦੇ ਨੇ। ਕੱਲ੍ਹ ਹੀ ਅਸੀਂ ਜਿਹੜੇ ਰਿਟਾਇਰਡ ਪ੍ਰੋਫੈਸਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ, ਉਹਨਾਂ ਨੇ ਇੱਕ ਸੈਮੀਨਾਰ ਕੀਤਾ ਪ੍ਰੋਫੈਸਰ ਭਵਨ ਦੇ ਵਿੱਚ। ਉਹਦੇ 'ਚ ਅਸੀਂ ਇਹ ਵਿਸ਼ਾ ਰੱਖਿਆ ਕਿ ਜਿਹੜੀਆਂ ਸਟੇਟ ਯੂਨੀਵਰਸਿਟੀਆਂ ਨੇ, ਜਿਹੜੀਆਂ ਸਰਕਾਰੀ ਯੂਨੀਵਰਸਿਟੀਜ਼ ਨੇ, ਉਹਨਾਂ ਦਾ ਕੀ ਫਿਊਚਰ ਹੋਊਗਾ। ਨਾ ਤਾਂ ਉਹ ਫੀਸ ਵਧਾ ਸਕਦੇ ਨੇ ਕਿਉਂਕਿ ਆਮ ਲੋਕਾਂ ਦੀ ਗੱਲ ਹੈ, ਮਾਲਵੇ ਦੀ ਯੂਨੀਵਰਸਿਟੀ ਹੈ, ਫੀਸ ਆਮ, ਹਾਲਾਂਕਿ ਉਲਟ ਵੀ ਹੈ। ਮੈਂ ਦੇਖਿਆ ਉੱਥੇ ਕਈ ਪ੍ਰੋਫੈਸਰ ਕਹਿੰਦੇ ਸੀ ਤਿਲ ਸੁੱਟਣ ਜੋਗੀ ਜਗ੍ਹਾ ਨਹੀਂ, ਇੰਨੇ ਮੋਟਰਸਾਈਕਲਾਂ ਤੇ ਬੱਚੇ ਆਉਂਦੇ ਨੇ, ਕਾਰਾਂ ਤੇ ਆਉਂਦੇ ਨੇ। ਕਾਰ ਤਾਂ ਖੈਰ ਹੁਣ ਬਾਹਰ ਖੜਾਉਣੀ ਪੈਂਦੀ ਹੈ, ਲੇਕਿਨ ਇਸ ਦੇ ਬਾਵਜੂਦ ਕਿ ਸਟੂਡੈਂਟਸ ਦੀ ਕਾਰ ਅੰਦਰ ਨਹੀਂ ਆਉਂਦੀ, ਯੂਨੀਵਰਸਿਟੀ ਦੇ ਵਿੱਚ ਕਾਰਾਂ ਦੀ ਭਰਮਾਰ ਹੁੰਦੀ ਹੈ, ਤੇ ਲੇਕਿਨ ਫੀਸ ਓਨੀ ਹੈ। ਤੇ ਜਿਹੜੀ ਫੀਸ ਨਹੀਂ ਵੱਧਦੀ ਤੇ ਯੂਨੀਵਰਸਿਟੀ ਦੇ ਕੋਲ ਆਪਦੇ ਕੋਈ ਰਿਸੋਰਸਸ ਨਹੀਂ ਹੈ। 150 ਕਰੋੜ ਦਾ ਕਰਜ਼ਾ ਹੈ, ਜਿਹਨੂੰ 14 ਕਰੋੜ ਜਿਹੜਾ ਵਿਆਜ 'ਚ ਚਲਿਆ ਜਾਂਦਾ। ਪੈਨਸ਼ਨਾਂ ਫੀ ਜਿਹੜੀ ਦੇਣੀ ਹੈ, 35-37 ਕਰੋੜ ਪੈਨਸ਼ਨਾਂ ਤੇ ਤਨਖਾਹ 'ਚ ਜਾਂਦਾ। ਕਿੱਥੋਂ ਆਵੇ ਪੈਸਾ, ਕਿਵੇਂ ਹੋਵੇ? ਜਿਹੜੀ ਯੂਨੀਵਰਸਿਟੀਆਂ ਦੀ ਹਾਲਤ ਇੰਨੀ ਬੁਰੀ ਹੈ, ਜਿਹੜੀ ਸਿੱਖਿਆ ਕ੍ਰਾਂਤੀ ਦੀ ਆਪਾਂ ਗੱਲ ਕਰਦੇ ਹਾਂ ਹਾਇਰ ਐਜੂਕੇਸ਼ਨ ਦੇ ਵਿੱਚ, ਕਿ ਜੇ ਇੱਕ ਪ੍ਰੋਫੈਸਰ ਰਿਟਾਇਰ ਹੋ ਗਿਆ, ਮੁੜ ਕੇ ਉਹਦੀ ਪੋਸਟ ਖਾਲੀ ਰਹਿ ਜਾਣੀ ਹੈ, ਭਰੀ ਨਹੀਂ ਜਾਂਦੀ। ਮੈਨੂੰ 8 ਸਾਲ ਹੋ ਗਏ ਰਿਟਾਇਰ ਹੋਏ ਨੂੰ, 9 ਸਾਲ ਬਲਕਿ ਨੌਵਾਂ ਚੱਲਦਾ, ਹਾਲੇ ਤੱਕ ਕੋਈ ਪੋਸਟ ਨਹੀਂ ਭਰੀ। ਮੈਥੋਂ ਜਿਹੜੇ ਪਹਿਲਾਂ ਰਿਟਾਇਰ ਹੋਏ ਸੀ ਤੇ ਉਹਨਾਂ ਦੀ ਥਾਂ ਤੇ ਕੋਈ ਨਹੀਂ ਰੱਖਿਆ। ਸਾਰੇ ਡਿਪਾਰਟਮੈਂਟ 'ਚ ਇਹੀ ਹਾਲ ਹੈ। ਤੇ ਫਿਰ ਚਲਾਉਂਦਾ ਕੌਣ ਹੈ? ਜਿਹੜੇ ਅਸਿਸਟੈਂਟ ਪ੍ਰੋਫੈਸਰ ਜਾਂ ਜੂਨੀਅਰ ਟੀਚਰ ਕਹਿ ਲਓ, ਤੇ ਜਾਂ ਫਿਰ ਰਿਸਰਚ ਸਕਾਲਰ। ਹੁਣ ਜੇ ਰਿਸਰਚ ਸਕਾਲਰ ਪੜ੍ਹਾਉਣਗੇ, ਰਿਸਰਚ ਕਦੋਂ ਕਰਨਗੇ? ਤੇ ਜੂਨੀਅਰ ਟੀਚਰ ਜਾਂ ਰਿਸਰਚ ਸਕਾਲਰ ਜਦੋਂ ਪੜ੍ਹਾਉਂਦੇ ਨੇ, ਕੁਆਲਿਟੀ ਆਫ ਐਜੂਕੇਸ਼ਨ ਕਿਹੋ ਜਿਹੀ ਹੋਊਗੀ, ਰਿਸਰਚ ਦੀ ਕੁਆਲਿਟੀ ਕਿਹੋ ਜਿਹੀ ਹੋਊਗੀ? ਅਸੀਂ ਕੀ ਕਹੀ ਜਾਂਦੇ ਹਾਂ, ਸਿੱਖਿਆ ਕ੍ਰਾਂਤੀ ਇਨਫਰਾਸਟ੍ਰਕਚਰ ਨਾਲ ਆਉਂਦੀ ਹੈ ਸਕੂਲਾਂ 'ਚ, ਕਿ ਜੀ ਸਕੂਲ ਆਫ ਐਮੀਨੈਂਸ ਬਣਾ ਤੇ, ਉਹ ਵੀ ਕੋਈ ਕਿੰਨੇ ਕੁ ਨਵੇਂ ਸਕੂਲ ਬਣਾਏ, ਨਹੀਂ ਦੱਸ ਸਕੇ। ਕਿੰਨੇ ਕੁ ਮੈਡੀਕਲ ਕਾਲਜ ਨਵੇਂ ਬਣਾਏ, ਆਖਰੀ ਸਾਲ ਚੱਲ ਰਿਹਾ, ਨਹੀਂ ਗੱਲਾਂ। ਲੇਕਿਨ ਉਦੋਂ ਅਸੀਂ ਬੜਾ ਕੁਛ ਕਿਹਾ। ਤੋ ਇਸ ਕਰਕੇ ਬਹੁਤ ਕੁਛ, ਜੇ ਡਾਕਟਰ ਹੋਣਗੇ ਤਾਂ ਹੀ ਹੈਲਥ ਦੀ ਗੱਲ ਹੋਊਗੀ। ਡਾਕਟਰ ਸਾਡੇ ਕੋਲ ਕਿੱਥੇ ਨੇ? ਜਿਹੜੇ ਮੁਹੱਲਾ ਕਲੀਨਿਕ ਬਣਾਏ ਨੇ, ਜਿਹੜਾ 50 ਰੁਪਏ ਪਰ ਮਰੀਜ਼ ਹੈ, ਉੱਥੇ ਵੀ ਸਵਾਲ ਤਾਂ ਉੱਥੇ ਵੀ ਖੜ੍ਹੇ ਹੁੰਦੇ ਨੇ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਨਹੀਂ ਹੈ। ਗੱਲ ਤਾਂ ਬੁਨਿਆਦੀ ਮੁੱਦਿਆਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਬੁਨਿਆਦੀ ਮੁੱਦੇ ਤਾਂ ਛੇੜਨ ਵਾਲੇ ਪਾਸੇ ਨਹੀਂ ਜਾਂਦੇ। ਪੰਜਾਬ ਸਿਰ ਜਿਹੜਾ ਕਰਜ਼ਾ ਚੜ੍ਹ ਰਿਹਾ ਹੈ, ਉਹਨੂੰ ਤੁਸੀਂ ਜ਼ਮੀਨਾਂ ਵੇਚ ਕੇ ਡਿਵੈਲਪਮੈਂਟ ਕਰੋਗੇ? ਨਾਲ ਡਿਵੈਲਪਮੈਂਟ ਤਾਂ ਕਰ ਹੀ ਰਹੇ। ਹੁਣ ਬਠਿੰਡੇ ਤੋਂ ਬਾਅਦ ਪਟਿਆਲੇ ਦੀ ਜ਼ਮੀਨ ਵੇਚਣ ਦਾ ਰਾਹ ਪੱਧਰਾ ਹੋ ਗਿਆ ਬਿਜਲੀ ਬੋਰਡ ਦੀ। ਉਹ ਕਰਕੇ ਪੈਸੇ ਤੁਸੀਂ ਮੰਨ ਲਓ ਕਿ ਆਪਦਾ ਵਾਅਦਾ ਪੂਰਾ ਕਰ ਦੋਗੇ, 1000 ਰੁਪਈਆ ਬੀਬੀਆਂ ਨੂੰ ਦੇ ਦੋਗੇ, ਲੇਕਿਨ ਇਹ ਕਿੰਨਾ ਕੁ ਚਿਰ ਚੱਲੂਗਾ? ਪੈਸਾ ਤਾਂ ਲੋਕਾਂ ਨੂੰ ਤੁਸੀਂ ਜਿਹੜੀ ਆਦਤ ਪਾ ਰਹੇ ਹੋ, ਉਹਦਾ ਮਤਲਬ ਹੀ ਕੁਛ ਨਹੀਂ ਹੈ। ਜਾਣੀ ਇਹ ਤਾਂ ਮੰਗਤੇ ਬਣਾਉਣ ਵਾਲੀ ਗੱਲ ਹੈ। ਗੱਲ ਤਾਂ ਇਹ ਹੈ ਵੀ ਅਸੀਂ ਰੈਵਨਿਊ ਕਿੰਨਾ ਜਨਰੇਟ ਕਰ ਰਹੇ ਹਾਂ। ਅਸੀਂ ਜਾ ਰਹੇ ਹਾਂ ਕਦੇ ਜਾਪਾਨ, ਕਦੇ ਜਰਮਨ, ਲੇਕਿਨ ਉੱਥੋਂ ਕਿੰਨੀ ਕੁ ਇਨਵੈਸਟਮੈਂਟ ਆਈ ਹੈ, ਉਹ ਤਾਂ ਨਜ਼ਰ ਆਉਂਦੀ ਨਾ ਇਨਵੈਸਟਮੈਂਟ। ਤੇ ਜੇ ਅਸੀਂ ਕਹਿੰਦੇ ਹਾਂ ਕਿ ਅਸੀਂ ਸਿੱਖਿਆ ਕ੍ਰਾਂਤੀ 'ਚ, ਤੇ ਫਿਰ ਅਧਿਆਪਕ ਡਾਂਗਾਂ ਕਿਉਂ ਖਾਂਦੇ? ਜਿਹੜੀ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ। ਗੱਲ ਸਕੂਲਾਂ ਕਾਲਜਾਂ ਦੀਆਂ ਬਿਲਡਿੰਗਾਂ ਨੇ ਨਹੀਂ ਪੜ੍ਹਾਉਣਾ, ਬੱਚਿਆਂ ਨੂੰ ਤਾਂ ਟੀਚਰਸ ਨੇ ਪੜ੍ਹਾਉਣਾ, ਅਧਿਆਪਕਾਂ ਨੇ ਪੜ੍ਹਾਉਣਾ, ਅਧਿਆਪਕ ਹੈ ਨਹੀਂ। ਇਸ ਕਰਕੇ ਇਹ ਜਿਹੜੇ ਡਰਾਮੇ ਨੇ, ਇਹ ਫਿਰ ਉਹ ਜ਼ਿਆਦਾ ਅਪੀਲ ਨਹੀਂ ਕਰਦੇ। ਗੱਲ ਤਾਂ ਹੈ ਬੁਨਿਆਦ, ਸਾਰੇ ਪਾਰਟੀਆਂ ਦਾ ਹਾਲ ਹੈ, ਅਸਲ ਤਾਂ ਰਵਾਇਤੀ ਪਾਰਟੀਆਂ ਦਾ। ਗੱਲ ਉਹ ਇੱਕ ਦੂਜੇ ਤੇ ਹਮਲੇ ਕਰਨਗੇ, ਇੱਕ ਦੂਜੇ ਨੂੰ ਬੈਂਡ ਬਾਜਾ ਕਹਿ ਲਓ, ਕਿਸੇ ਨੂੰ ਕੁਛ ਕਹਿ ਲਓ। ਗੱਲ ਹੈ ਕਿ ਤੁਸੀਂ ਆਪਦੇ ਵਿਜ਼ਨ ਦਿਓ। ਹੁਣ ਅਖੀਰਲਾ ਸਾਲ ਹੈ, ਤੁਸੀਂ ਦੱਸੋ ਕਿ ਜੇ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ ਦੀ ਖੇਤੀ ਲਈ ਕੀ ਕਰਾਂਗੇ? ਕਿੱਥੇ ਹੈ ਪੰਜਾਬ ਦੀ ਖੇਤੀ ਨੀਤੀ ਲਾਗੂ ਕੀਤੀ ਜੀ? ਤੇ ਦੱਸੋ ਤਾਂ ਸਹੀ ਨਾ, ਤੇ ਆਉਣ ਵਾਲੇ ਦੱਸਣ ਕਿ ਜੀ ਸਾਡੀ ਸਰਕਾਰ ਆ ਗਈ, ਅਸੀਂ ਖੇਤੀ ਲਈ ਆਹ ਕਰਾਂਗੇ। ਪੰਜਾਬ ਦਾ ਜਿਹੜਾ ਪਾਣੀ, ਗਰਾਊਂਡ ਵਾਟਰ ਖਤਮ ਹੋ ਰਿਹਾ ਹੈ, ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ, ਇਹਦੇ ਲਈ ਸਾਡੀ ਕੀ ਨੀਤੀ ਹੈ? ਪੰਜਾਬ ਦੇ SYL ਬਾਰੇ ਅਸੀਂ ਕੀ ਕਰਾਂਗੇ? ਆਪਦੀ ਨੀਤੀ ਦੱਸੋ, ਆਪਦਾ ਵਿਜ਼ਨ ਦੱਸੋ, ਮਾਈਨਿੰਗ ਬਾਰੇ ਵਿਜ਼ਨ ਦੱਸੋ। ਪੈਸਾ ਲੈ ਕੇ ਕਿੱਥੋਂ ਆਉਂਗੇ? ਸਰਕਾਰ ਤਾਂ ਤੁਹਾਡੀ ਬਣਾ ਦਾਂਗੇ, ਹੋਰ ਕਰਜ਼ਾ ਲੈ ਕੇ ਸਰਕਾਰ ਚਲਾਉਂਗੇ? ਕਿਵੇਂ ਸਰਕਾਰ ਚਲਾਉਂਗੇ? ਦੱਸਣਾ ਚਾਹੀਦਾ। ਚੰਡੀਗੜ੍ਹ ਬਾਰੇ ਤੁਹਾਡਾ ਕੀ ਸਟੈਂਡ ਹੋਊਗਾ? ਯੂਨੀਵਰਸਿਟੀ ਚੰਡੀਗੜ੍ਹ ਬਾਰੇ ਕੀ ਸਟੈਂਡ ਹੋਊਗਾ? ਸਾਡੀਆਂ ਯੂਨੀਵਰਸਿਟੀਆਂ ਬਾਰੇ ਤੁਹਾਡਾ ਕੀ ਸਟੈਂਡ ਹੋਊ, ਜਿਹੜੀਆਂ ਅਸੀਂ ਸਰਕਾਰੀ ਯੂਨੀਵਰਸਿਟੀਆਂ ਨੇ? ਤੋ ਇਹ ਸਾਰਾ ਕੁਝ ਜਿਹੜਾ ਹੈ ਤੇ ਉਹ ਦੱਸਣ ਦੀ ਲੋੜ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਨੇ, ਉਹ ਇਹੀ ਮੰਗ ਕਰਦੇ ਨੇ। ਨਹੀਂ ਤਾਂ ਫਿਰ ਆਹ ਜਿਹੜੇ ਤੁਸੀਂ ਜੀ ਅਸੀਂ 1000 ਦੇ ਦਾਂਗੇ, ਗਰੰਟੀਆਂ ਦੇ ਦਾਂਗੇ, ਕਰ ਲਾਂਗੇ, ਇਹਨਾਂ ਨਾਲ ਨਹੀਂ, ਮੈਨੂੰ ਨਹੀਂ ਲੱਗਦਾ ਕਿ ਕੋਈ ਜ਼ਿਆਦਾ ਵਧੀਆ ਤਰੀਕਾ ਹੈ ਜਿਹੜਾ ਵੋਟਾਂ ਲੈਣ ਦਾ। ਮੈਨੂੰ ਕਦੇ ਕਦੇ ਲੱਗਦਾ ਹੈ ਕਿ ਜਿਹੜਾ ਅਸ਼ਵਨੀ ਸ਼ਰਮਾ ਨੇ ਅੱਜ ਗੱਲ ਕੀਤੀ ਹੈ, ਕਾਰਜਕਾਰੀ ਪ੍ਰਧਾਨ ਨੇ, ਕਿ ਤੁਸੀਂ ਕਿਤੇ ਆਪਣੀਆਂ ਹੋਰ ਨਾਕਾਮੀਆਂ ਛੁਪਾਉਣ ਲਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਕਰਦੇ। ਤੇ ਜੇ ਉਹ ਇਹ ਗੱਲ ਹੈ ਤਾਂ ਫਿਰ ਸੱਚਮੁੱਚ ਹੀ ਬਹੁਤ ਮਾੜੀ ਗੱਲ ਹੋਏਗੀ। ਹਾਂ, ਜੇ ਨਰਿੰਦਰ ਕੌਰ ਭਰਾਜ ਨੇ ਆਪਣੀ ਸਿਆਸਤ ਲਈ ਗੱਲ ਕੀਤੀ ਹੈ, ਆਪਣੀ ਟਿਕਟ ਲਈ ਕੀਤੀ ਹੈ, ਆਪਣੀ ਵਫਾਦਾਰੀ ਹੈ, ਆਪਣੇ ਪ੍ਰਚਾਰ ਲਈ ਕੀਤੀ ਹੈ, ਫਿਰ ਨਾਲ ਬਲਤੇਜ ਪੰਨੂ ਕਿਉਂ ਬੈਠਾ? ਉਹ ਤਾਂ ਆਮ ਆਦਮੀ ਪਾਰਟੀ ਦਾ ਬੁਲਾਰਾ ਹੈ, ਉਹਨੂੰ ਤਾਂ ਫਿਰ ਉਹ ਤਾਂ ਕਹਿੰਦੇ ਸਾਡੇ ਪੱਕੇ ਬਹੁਤ ਹੈ। ਜੇ ਤੁਸੀਂ ਇੰਨੇ ਪੱਕੇ ਹੋ, ਜੇ ਤੁਹਾਨੂੰ ਕੋਈ ਡਰ ਹੀ ਨਹੀਂ, ਫਿਰ ਦੱਸਣ ਦੀ ਲੋੜ ਹੈ, ਜੇ ਦੱਸਣਾ ਹੈ ਸਬੂਤ ਦੇਣ ਦੀ ਲੋੜ ਹੈ। ਤੋ ਇਹ ਜਿਹੜੀਆਂ ਗੱਲਾਂ ਮੈਂ ਹੁਣ ਦੁਬਾਰਾ ਰਿਪੀਟ ਨਹੀਂ ਕਰਨੀਆਂ ਕਿ ਜਾਂ ਵੀ ਇਹ ਗੱਲ ਹੈ, ਪਰ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਕਿ ਤੁਹਾਨੂੰ ਲੱਗਦਾ ਕਿ ਕੀ ਕੋਈ ਇੱਕ ਮੁੱਖ ਮੰਤਰੀ ਇੱਕ ਐਮਐਲਏ ਨੂੰ ਇਹ ਕਹੂਗਾ ਜਿਹਨੂੰ ਉਹ ਜਾਣਦਾ ਨਹੀਂ ਵੀ ਆ ਜਾ, ਤੇ ਇਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਬੰਦੇ ਤੋੜੂਗੀ ਜਾਂ ਤੋੜ ਰਹੀ ਹੈ, ਜਾਂ ਪੰਜਾਬ 'ਚ ਇਸ ਤਰ੍ਹਾਂ ਉਹ ਪੈਰ ਜਮਾ ਲੈਣਗੇ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਮੈਨੂੰ ਲੱਗਦਾ ਤੁਹਾਡੀ ਚਰਚਾ ਦਾ ਵਿਸ਼ਾ, ਤੁਹਾਡੀ ਪਾਰਟੀਸਪੇਸ਼ਨ ਦੀ ਇਹਦੇ 'ਚ ਲੋੜ ਹੈ। ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਇਸ ਵੀਡੀਓ ਦੇ ਨੂੰ ਸੁਣ ਕੇ ਉਸ ਤੋਂ ਬਾਅਦ ਤੁਸੀਂ ਆਪਣੇ ਆਪਣੇ ਵਿਚਾਰ ਰੱਖੋਗੇ, ਕਮੈਂਟ ਕਰੋਗੇ। ਤੁਹਾਡਾ ਬਹੁਤ ਬਹੁਤ।